ਆਓ ਜੀ, ਹੁਣ ਆਪਾਂ ਆਉਂਦੇ ਹਾਂ ਫਾਈਨਾਂਸ, ਬਹੁਤ ਸੀਰੀਅਸ ਮੁੱਦਾ, ਬਹੁਤ ਹੀ ਸੀਰੀਅਸ। ਪੰਜਾਬ ਦਾ ਖਜ਼ਾਨਾ, ਕਰਜ਼ਾ ਜੇ ਆਪਾਂ ਲਾ ਲਈਏ ਵੀ ਉੱਨੀ ਸੌ ਸਤਾਨਵੇਂ ਤੋਂ ਲਾ ਲੈਂਦੇ ਹਾਂ ਤਾਂ ਤੇਰਾਂ ਹਜ਼ਾਰ ਕਰੋੜ ਸੀ, ਦੋ ਹਜ਼ਾਰ ਦੋ ਚ ਚੌਂਤੀ ਹਜ਼ਾਰ ਕਰੋੜ ਸੀ। ਕੰਮ ਵਧਿਆ ਜੀ ਦੋ ਹਜ਼ਾਰ ਬਾਰਾਂ ਚ, ਦੋ ਹਜ਼ਾਰ ਬਾਰਾਂ ਚ ਤਿਰਾਸੀ ਹਜ਼ਾਰ ਕਰੋੜ ਕਰਜ਼ਾ ਸੀ, ਅਕਾਲੀ ਦਲ ਦੀ ਸਰਕਾਰ ਸੀ। ਦੋ ਹਜ਼ਾਰ ਸਤਾਰਾਂ ਚ ਅਚਾਨਕ ਇੱਕ ਲੱਖ ਬਿਆਸੀ ਹਜ਼ਾਰ ਹੋ ਗਿਆ, ਇੱਕ ਲੱਖ ਕਰੋੜ ਦੇ ਲਗਭਗ ਪੰਜ ਸਾਲਾਂ ਚ। ਕੈਪਟਨ ਆ ਗਿਆ ਤੋਂ ਬਾਅਦ ਸਤਾਰਾਂ ਚ ਇੱਕ ਬਿਆਸੀ ਤੋਂ ਕੈਪਟਨ ਨੇ ਦੋ ਇਕਿਆਸੀ ਕਰਤਾ, ਲਗਭਗ ਇੱਕ ਲੱਖ ਹੋਰ ਮਾਰਿਆ ਚੱਕ ਕੇ। ਯਾਨੀ ਕਿ ਇੱਕ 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 ਟਨਿਓਰ ਉਹਨਾਂ ਦੀ, ਇੱਕ ਟਨਿਓਰ ਉਹਨਾਂ ਦੀ, ਦਸ ਸਾਲਾਂ ਚ ਦੋ ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਸਿਰ ਚੜ੍ਹ ਗਿਆ। ਅਸੀਂ ਸਾਰਾ ਪਤਾ ਕੀਤਾ ਹੈ, ਨਾ ਤਾਂ ਇਸ ਟਨਿਓਰ ਦੌਰਾਨ ਦਸ ਸਾਲਾਂ 'ਚ ਕੋਈ ਨਵਾਂ ਕਾਲਜ ਬਣਿਆ ਸਰਕਾਰੀ, ਨਾ ਕੋਈ ਯੂਨੀਵਰਸਿਟੀ ਬਣੀ ਹੈ ਸਰਕਾਰੀ, ਸੜਕਾਂ ਪ੍ਰਾਈਵੇਟ ਕੰਪਨੀਆਂ ਨੇ ਬਣਾਈਆਂ ਨੇ, ਨਾ ਕੋਈ ਨੌਕਰੀਆਂ ਦਿੱਤੀਆਂ ਗਈਆਂ, ਨਾ ਕੋਈ ਇਸ ਤਰ੍ਹਾਂ ਦਾ ਰੋਜ਼ਗਾਰ ਦਿੱਤਾ ਗਿਆ ਜਿਹਦੇ ਪੈਸਾ ਖਰਚ ਹੋਵੇ, ਨਾ ਕੋਈ ਇਹੋ ਜਿਹਾ ਕੋਈ ਵਿੱਤੀ ਪ੍ਰੋਗਰਾਮ ਬਣਾਇਆ ਗਿਆ ਕਿ ਲੰਬੇ ਸਮੇਂ ਦਾ ਖਰਚਾ ਇਸ ਕਰਕੇ ਆਪਾਂ ਨੂੰ ਹੁਣ ਇੱਕ ਵਾਰੀ ਪੈਸੇ ਲਾ ਦਈਏ, ਬਾਅਦ ਚ ਪੇ ਬੈਕ ਕਰੂਗਾ। ਤਾਂ ਫਿਰ ਦੋ ਲੱਖ ਕਰੋੜ ਰੁਪਏ ਦਾ ਕਰਜ਼ਾ ਕਿੱਥੇ ਗਿਆ ਜੀ? ਕੀ ਉਸ ਵੇਲੇ ਇਹਨਾਂ ਦਸ ਸਾਲਾਂ 'ਚ ਕਿਸੇ ਗਵਰਨਰ ਨੇ ਚਿੱਠੀ ਨਹੀਂ ਕੱਢੀ ਕਿ ਕਰਜ਼ਾ ਕਿੰਨਾ ਹੈ ਜੀ, ਕਿਉਂ ਲਿਆ ਜੀ? ਇੱਕ ਵਾਰੀ ਅਕਾਲੀ ਦਲ ਵਿਰੋਧੀ ਪਾਰਟੀ ਸੀ ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ, ਤੇ ਇੱਕ ਵਾਰੀ ਕਾਂਗਰਸ ਵਿਰੋਧੀ ਪਾਰਟੀ ਸੀ ਦੋ ਹਜ਼ਾਰ ਬਾਰਾਂ ਤੋਂ ਸਤਾਰਾਂ ਤੱਕ। ਕੀ ਇਹ ਵਿਰੋਧੀ ਪਾਰਟੀ ਦੇ ਤੌਰ ਤੇ ਕਦੇ ਰਾਜਪਾਲ ਕੋਲੇ ਮੈਮੋਰੰਡਮ ਲੈ ਕੇ ਨਹੀਂ ਗਏ, ਜਿਵੇਂ ਹੁਣ ਤੀਜੇ ਦਿਨ ਜਾਂਦੇ ਆ, ਭਗਵੰਤ ਮਾਨ ਤੋਂ ਪੁੱਛੋ ਕਰਜ਼ਾ ਕਿੰਨਾ ਲਿਆ, ਕਿਉਂ ਲਿਆ? ਮੈਥੋਂ ਪੁੱਛਿਆ ਆ, ਮੇਰੇ ਵਾਲਾ ਹਿਸਾਬ ਦੇਖ ਲਿਓ। ਹੁਣ ਤਿੰਨ ਤੇਰਾਂ ਹੈ, ਜਿਹੜਾ ਜਿਹੜਾ ਸੈਂਤੀ ਹਜ਼ਾਰ ਅਠੱਤੀ ਹਜ਼ਾਰ ਕਰੋੜ ਲੈਣਾ ਪਿਆ ਕਾਹਦੇ ਵਾਸਤੇ? ਸਤਾਈ ਹਜ਼ਾਰ ਕਰੋੜ ਰੁਪਏ ਤਾਂ ਇਹਨਾਂ ਦਾ ਜਿਹੜਾ ਵਿਰਸੇ 'ਚ ਕਰਜ਼ਾ ਮਿਲਿਆ ਮੈਨੂੰ, ਉਹਦੀ ਕਿਸ਼ਤ ਮੋੜਦੇ ਜੀ। ਫਿਰ ਅਸੀਂ ਬਿਜਲੀ ਦੀ ਸਬਸਿਡੀ ਸਾਰੀ ਬਿਜਲੀ ਬੋਰਡ ਇੱਥੇ ਬੈਠੇ ਨੇ ਸਰਾਂ ਸਾਹਿਬ ਬਿਜਲੀ ਬੋਰਡ ਦੇ ਸੀਐਮਡੀ ਨੇ, ਇੱਕ ਰੁਪਈਆ ਵੀ ਬਿਜਲੀ ਬੋਰਡ ਦਾ ਦੇਣਾ ਜੀ ਪੰਜਾਬ ਸਰਕਾਰ ਨੇ ਹੈ ਜੀ? ਸਾਰੀ ਸਬਸਿਡੀ ਤੁਹਾਨੂੰ ਮਿਲ ਗਈ, ਲੋਕਾਂ ਨੂੰ ਅਸੀਂ ਫ੍ਰੀ ਦਈਏ ਜਿਵੇਂ ਮਰਜ਼ੀ, ਤੁਹਾਨੂੰ ਤਾਂ ਨਹੀਂ ਘਾਟਾ ਨਾ। ਇਹ ਉਵੇਂ ਕਹੀ ਜਾਂਦੇ ਨੇ, ਬਲਕਿ ਇਹਨਾਂ ਦਾ ਤਾਂ ਦਿੱਤਾ ਹੀ ਦਿੱਤਾ ਜਿਹੜਾ ਸਬਸਿਡੀ ਦਾ, ਚਾਹੇ ਉਹ ਖੇਤਾਂ ਵਾਲੀ ਬਿਜਲੀ ਹੈ ਚਾਹੇ ਘਰ ਵਾਲੀ ਹੈ, ਜਿਹਦੇ ਬਿਜਲੀ ਦੇ ਬਿੱਲ ਤੁਹਾਨੂੰ ਫ੍ਰੀ ਜ਼ੀਰੋ ਆਉਂਦੇ ਨੇ। ਨਾਲ ਨਾਲ ਜਿਹੜਾ ਵਿਰਸੇ 'ਚ ਮਿਲਿਆ ਮੈਨੂੰ, ਹੁੰਦਾ ਨਹੀਂ ਕਿ ਫਲਾਣੇ ਦਾ ਬਾਪੂ ਯਾਰ ਸ਼ੋਰੂਮ ਛੱਡ ਗਿਆ, ਫਲਾਣੇ ਦਾ ਬਾਪੂ ਯਾਰ ਚਾਰ ਪੰਜ ਗੱਡੀਆਂ ਛੱਡ ਗਿਆ, ਪਲਾਟ ਵੀ ਨੇ। ਤੇ ਜੇ ਮੈਨੂੰ ਪੁੱਛੋਗੇ, ਮੈਨੂੰ ਤਾਂ ਇਹ ਸਾਡੇ ਵਾਲੇ ਕਰਜ਼ਾ ਛੱਡ ਗਏ ਜੀ, ਨੌ ਹਜ਼ਾਰ ਕਰੋੜ ਦਾ ਤਾਂ ਇਕੱਲਾ ਬਿਜਲੀ ਬੋਰਡ ਦਾ ਹੀ ਛੱਡ ਗਏ ਜੀ। ਉਹ ਨੌ ਹਜ਼ਾਰ ਕਰੋੜ ਵੀ ਮੈਂ ਕਿਹਾ ਦੇਊਂਗਾ ਮੈਂ, ਕੋਈ ਗੱਲ ਨਹੀਂ, ਉਹਨਾਂ ਨੇ ਗਲਤੀਆਂ ਕੀਤੀਆਂ ਨੇ। ਅਠਾਰਾਂ ਸੌ ਚਾਰ ਚਾਰ ਕਰੋੜ ਦੀਆਂ ਵਿਆਜ ਸਮੇਤ ਅਠਾਰਾਂ ਸੌ ਚਾਰ ਚਾਰ ਕਰੋੜ ਦੀਆਂ ਪੰਜ ਕਿਸ਼ਤਾਂ ਬਣਾਈਆਂ ਨੇ। ਪਹਿਲੀ ਕਿਸ਼ਤ ਮੈਂ ਦੇ ਚੁੱਕਿਆ, ਦੂਜੀ ਵੀ ਬੱਸ ਆਉਣ ਵਾਲੀ ਹੈ। ਉਹ ਵੀ ਪੁਰਾਣੇ ਕੰਡੇ ਵੀ ਜਿਹੜੇ ਬੀਜੇ ਹੋਏ ਨੇ ਉਹ ਵੀ ਚੁਗ ਰਹੇ ਨੇ। ਇਸੇ ਕਰਕੇ ਜਦੋਂ ਆਹ ਆਹ ਫਾਈਨਾਂਸ ਦਿਖਾਤਾ ਦੋ ਹਜ਼ਾਰ ਗਿਆਰਾਂ ਬਾਰਾਂ ਤੋਂ ਲੈ ਕੇ ਕਰਜ਼ਾ, ਤੇ ਨਾਲ ਵਿੱਤ ਮੰਤਰੀ ਉਹ ਆ ਗਿਆ ਜਿਹਨੇ ਕਦੇ ਕਿਹਾ ਹੀ ਨਹੀਂ ਵੀ ਖਜ਼ਾਨੇ 'ਚ ਕੁਛ ਹੈਗਾ, ਖਾਲੀ ਖਜ਼ਾਨਾ, ਖਾਲੀ ਖਜ਼ਾਨਾ। ਨੌਜਵਾਨ ਮੁੰਡੇ ਕੁੜੀਆਂ ਜਿਹੜੇ ਉਸ ਵੇਲੇ ਆਪਣਾ ਭਵਿੱਖ ਤਲਾਸ਼ਦੇ ਹੋਣਗੇ, ਉਹਨਾਂ ਦੇ ਦਿਲ ਤੇ ਕੀ ਅਸਰ ਪਿਆ ਹੋਊਗਾ ਜੀ ਕਿ ਯਾਰ ਖਜ਼ਾਨਾ ਖਾਲੀ ਕਹੀ ਜਾਂਦਾ, ਕਰਜ਼ਾ ਚੜ੍ਹੀ ਜਾਂਦਾ, ਨੌਕਰੀ ਕੋਈ ਨਿਕਲੀ ਨਹੀਂ ਇੰਨੇ ਸਾਲਾਂ ਤੋਂ, ਚਲੋ ਚੱਲੀਏ। ਇੱਥੋਂ ਫਿਰ ਆਪਣਾ ਬ੍ਰੇਨ ਡਰੇਨ ਹੋਣਾ ਸ਼ੁਰੂ ਹੋ ਗਿਆ। ਇੱਥੋਂ ਆਪਾਂ ਆਈਲੈਟਸ ਕਰਕੇ ਬਾਹਰ ਨੂੰ ਜਾਣ ਲੱਗ ਗਏ। ਇੱਥੋਂ ਫਿਰ ਆਪਾਂ ਮਾਲਵੇ ਵਾਲੇ ਵੀ ਪਾਸਪੋਰਟ ਬਣਾਉਣ ਲੱਗ ਗਏ ਕਿ ਬਣਾਓ ਜੀ ਪਾਸਪੋਰਟ, ਹੁਣ ਕਿਤੇ ਹੋਰ ਚੱਲੀਏ ਆਪਾਂ ਇਸ ਇਸ ਧਰਤੀ ਨੂੰ ਛੱਡ ਕੇ, ਕਿਉਂਕਿ ਇੱਥੇ ਤਾਂ ਇਹ ਐਂ ਚੱਲੂਗਾ, ਕਿਉਂਕਿ ਪੰਜ ਪੰਜ ਸਾਲ ਦੀਆਂ ਵਾਰੀਆਂ ਸੀ, ਵਾਰੀਆਂ ਟੁੱਟਣ ਦੀ ਕੋਈ ਉਮੀਦ ਨਹੀਂ ਸੀ। ਸੋ ਇਸ ਤੋਂ ਬਾਅਦ ਜੇ ਉਹਨਾਂ ਨਾਲ ਤੁਲਨਾ ਕਰੀਏ ਅਸੀਂ, ਹੁਣ ਸਾਡਾ ਜਿਹੜਾ ਕਿੰਨਾ ਵਧਿਆ, ਮੈਂ ਪਰਸੈਂਟੇਜ ਬਾਰੇ ਦੱਸ ਦੇਣਾ ਤੁਹਾਨੂੰ, ਐਕਸਾਈਜ਼ 'ਚ ਕਿੰਨਾ ਵਧਿਆ। ਇਹ ਨਹੀਂ ਹੈਗਾ ਕਿ ਅਸੀਂ ਬਿਜਲੀ ਫ੍ਰੀ ਦੇਤੀ ਜਾਂ ਅਸੀਂ ਕਿਸਾਨਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ ਜਾਂ ਮੁਹੱਲਾ ਕਲੀਨਿਕ ਖੋਲ ਰਹੇ ਹਾਂ ਤੇ ਉੱਥੇ ਜਿਹੜਾ ਇਲਾਜ ਫ੍ਰੀ ਹੈ, ਦਵਾਈਆਂ ਫ੍ਰੀ ਨੇ। ਅਸੀਂ ਆਪਣਾ ਖਜ਼ਾਨਾ ਵੀ ਦੇਖ ਰਹੇ ਹਾਂ ਨਾਲ। ਦੇਖੋ, ਤਿੰਨ ਚਾਰ ਤਰੀਕੇ ਹੁੰਦੇ ਨੇ ਗਵਰਨਮੈਂਟ ਕੋਲੇ। ਉਹਦੇ ਚ ਜੀਐਸਟੀ ਜਿਹੜੀ ਹੈ ਅਸੀਂ ਸੋਲਾਂ ਪਰਸੈਂਟ ਤੋਂ ਅਪ ਕਰ ਲਈ, ਆਪਦੇ ਜਿਹੜੇ ਟੈਕਸ ਹੁੰਦੇ ਨੇ ਹੋਰ ਸੈਂਤੀ ਪਰਸੈਂਟ ਉਹ ਅਪ ਕਰ ਲਏ ਐਕਸਾਈਜ਼ ਦੇ, ਆਬਕਾਰੀ ਸਤਾਈ ਪੁਆਇੰਟ ਅੱਠ ਸਾਡੇ ਸਟਾਂਪ ਤੇ ਰਜਿਸਟ੍ਰੇਸ਼ਨ ਅਪ ਹੋ ਗਈ, ਗੱਡੀਆਂ ਦੇ ਜਿਹੜੇ ਹੁੰਦੇ ਰਜਿਸਟ੍ਰੇਸ਼ਨ ਦੇ ਤੇਰਾਂ ਪਰਸੈਂਟ ਉਹ ਅਪ ਹੋ ਗਈ। ਇਸ ਵਕਤ ਸਾਡਾ ਜਿਹੜਾ ਖਜ਼ਾਨਾ ਹੈ ਉਹ ਇਸ ਕਾਬਿਲ ਹੈਗਾ ਕਿ ਕੱਲ ਨੂੰ ਮੈਂ ਜੇ ਪੰਜ ਹਜ਼ਾਰ ਨੌਕਰੀਆਂ ਹੋਰ ਕੱਢਦਾ ਤਾਂ ਮੈਂ ਤਨਖਾਹ ਦੇ ਸਕਦਾ ਉਹਨਾਂ ਦੇ।